ਤੇ ਕੀ ਨਾਮ ਭੈਣ ਜੀ ਆਪਣਾ?
ਗੁਰਜਿੰਦਰ ਕੌਰ।
ਤੇ ਕਿੱਥੋਂ ਦੇ ਰਹਿਣ ਵਾਲੇ?
ਪੱਟੀ ਦੇ ਰਹਿਣ ਵਾਲੇ।
ਕੀ ਗੱਲਬਾਤ ਹੋਈ ਤੁਹਾਡੀ ਬੇਟੀ ਨਾਲ?
ਇਹ ਗੁਰਦੁਆਰੇ ਗਈ ਵਗੈਰ ਚ ਪਾ ਕੇ ਲੈ ਗਿਆ ਸੀ ਮੋਟਰਸਾਈਕਲ ਤੇ।
ਕੌਣ ਲੈ ਕੇ ਗਿਆ ਜੀ?
ਉਹ ਭਾਈ ਹੁਣ ਆ ਸਿਆਣਾ ਜਿਹਾ ਕੋਈ।
ਅੱਛਾ ਜੀ, ਤੁਹਾਡੇ ਪਿੰਡ ਦਾ ਉਹ?
ਮੈਂ ਪਿੰਡ ਦਾ ਨਹੀਂ, ਲਾਂਭ ਦੇ ਪਿੰਡ ਦਾ, ਆਸਲਾ ਦਾ ਲਾਗੇ।
ਅੱਛਾ ਜੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਅਸੀਂ ਤਾਂ ਲੱਭਦੇ ਰਹੇ ਸਾਰੇ ਹੀ ਰਹੇ, ਕਿਤੇ ਸਾਰਾ ਪੱਟੀ ਹੋ ਗਿਆ ਦੁਆਲੇ।
ਅੱਛਾ ਜੀ।
ਮੁੜ ਕੇ ਆਪੇ ਕਿਤੇ ਛੱਡ ਕੇ ਗਿਆ, ਪੰਜ ਵਜੇ ਛੱਡ ਕੇ ਗਿਆ।
ਤੇ ਤੁਹਾਨੂੰ ਲੱਗਦਾ ਕੋਈ ਗਲਤ ਕੰਮ ਹੋਇਆ ਆਪਣੀ ਬੇਟੀ ਨਾਲ?
ਸਾਨੂੰ ਲੱਗਦਾ ਹੈਗਾ।
ਇਸ ਸੰਬੰਧੀ ਕੋਈ ਦਰਖਾਸਤ ਵਗੈਰਾ ਦਿੱਤੀ ਆਪਾਂ?
ਹਾਂਜੀ।
ਠੀਕ ਹੈ, ਤੇ ਜਿਹੜਾ ਬੰਦਾ ਇਹਨੂੰ ਛੱਡ ਕੇ ਗਿਆ ਵਾ ਤੇ ਉਹ ਫੜਿਆ ਗਿਆ ਜਾਂ ਨਹੀਂ?
ਮੈਂ ਫੜਿਆ ਗਿਆ ਥਾਣੇ ਆ।
ਅੱਛਾ, ਥਾਣੇ ਆ।
ਹਾਂਜੀ।
ਤੇ ਜਿਹੜੀ ਆਪਣਾ ਕੁੜੀ ਦੇ ਦ- ਅਹ ਦਿਮਾਗੀ ਹਾਲਤ ਜਿਹੜੀ ਦੇਖਣ ਨੂੰ ਮਿਲਦੀ ਆ, ਉਹ ਜਮਾਂਦਰੂ ਸੀ ਕਿ ਜਾਂ?
ਜਮਾਂਦਰੂ।
ਅੱਛਾ, ਤੇ ਕਿੰਨੇ ਬੇਟੇ ਆਪਣੇ?
ਬੇਟੇ ਤਿੰਨ ਆ।
ਅੱਛਾ, ਬੇਟੀ ਇਹ ਕੋਲ ਮੰਗ ਚਾਹੁੰਦੇ ਆਪਾਂ?
ਆਪਾਂ ਨੇ ਆਪਣੀ ਗਾਂ ਤੋਂ ਇਹਨੂੰ ਸਜ਼ਾ ਚਾਹੀਦੀ, ਗਾਂਹ ਕੇ ਧੀ ਭੈਣ ਨੂੰ ਨਾ ਕੋਈ ਗਾਂਹ ਇਸ ਤਰ੍ਹਾਂ ਦਾ ਕਰੇ।
ਇਹ ਮਾਮਲਾ ਜੀ ਕੱਲ ਢਾਈ ਕੁ ਵਜੇ ਸਾਡੇ ਕੋਲ ਦਰਖਾਸਤ ਦਿੱਤੀ ਇਹਨਾਂ ਨੇ ਕਿ ਸਾਡੀ ਕੁੜੀ ਨਾ ਕੋਈ ਬਿਠਾ ਕੇ ਲੈ ਗਿਆ ਬੱਸ ਅੱਡੇ ਤੋਂ, ਮੰਦਬੁੱਧੀ ਕੁੜੀ ਹੈ ਸਾਡੀ ਉਹਨਾਂ ਦੀ, ਤੇ ਉਹਨੂੰ ਕੋਈ ਬਿਠਾ ਕੇ ਲੈ ਗਿਆ ਅਣਪਛਾਤਾ ਵਿ- ਵਿਅਕਤੀ। ਉਸ ਤੋਂ ਬਾਅਦ ਉਹ ਅਸੀਂ ਭਾਲ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਸਾਢੇ ਕੁ ਪੰਜ ਵਜੇ, ਪੌਣੇ ਕੁ ਛੇ ਵਜੇ ਆਇਆ ਤਰੇੜ ਪਾਰਕ ਲਾਗੇ ਨੂੰ ਕੁੜੀ ਨੂੰ ਛੱਡਣ ਵਾਸਤੇ ਜੀ। ਉਹ ਉਸ ਪਿੰਡ ਲੋਕ ਇਕੱਠੇ ਹੋ ਗਏ, ਉਹਨਾਂ ਨੇ ਬੰਦੇ ਨੂੰ ਘੇਰ ਲਿਆ ਤੇ ਸਾਨੂੰ ਸਾਨੂੰ ਵੀ ਇਨਫੋਰਮੇਸ਼ਨ ਦੇ ਦਿੱਤੀ ਥਾਣੇ ਜੀ। ਅਸੀਂ ਜਾ ਕੇ ਉੱਥੋਂ ਫੜ ਲਿਆ ਜੀ। ਉਸ ਤੋਂ ਬਾਅਦ ਉੱਤੇ ਐਫ I R ਦਰਜ ਕਰ ਦਿੱਤੀ।
ਸਰ, ਕਿੰਨੀ ਕੁ ਉਮਰ ਹੈ?
ਬੰਦੇ ਦੀ ਉਮਰ ਚਾਲੀ ਸਾਲ ਹੈ ਜੀ।
ਲੜਕੀ ਦੀ ਕਿੰਨੀ ਹੈ?
ਲੜਕੀ ਉਮਰ ਛੱਬੀ ਸਾਲ ਹੈ ਜੀ। ਮੰਦ ਬੁੱਧੀ, ਬੋਲਦੀ ਬਾਤ ਨਹੀਂ ਕੁਝ।
ਲੜਕੀ ਨੂੰ ਹੱਥ ਕਰ ਲਿਆ ਗਿਆ?
ਹਾਂਜੀ ਹਾਂਜੀ, ਅਫਸਰ ਸਰਕਾਰ ਬਣਾਇਆ ਹੋਇਆ।
ਸਰ, ਪਤਾ ਲੱਗਾ ਉਹ ਬੱਚਾ ਕੁਝ ਵੀ ਰੇਪ ਕੀਤਾ ਜਾਂ ਨਹੀਂ?
ਨਹੀਂ, ਇਹ ਨਹੀਂ ਪਤਾ, ਇਹ ਨਹੀਂ ਬੋਲਿਆ ਜੀ। ਇਹ ਫਰਦਰ ਇਨਵੈਸਟੀਗੇਸ਼ਨ ਦਾ ਬਾਅਦ ਆਊਗੀ ਗੱਲ ਜਿਹੜੀ ਕਾਰਵਾਈ ਅਮਲ।
ਸਰ, ਉਹਦੀ ਪਛਾਣ ਕੀ ਹੈਗੀ ਹੈ? ਕੀ ਨਾਮ ਹੈ?
ਉਹਦਾ ਪਛਾਣ ਭੁਪਿੰਦਰ ਸਿੰਘ ਸਨ ਰਾਮਚਰਨ ਸਿੰਘ,
ਕਿੱਥੋਂ ਦਾ ਹੈ?
ਵਾਸੀ ਵਾਰਡ ਨੰਬਰ ਛੇ ਪੱਟੀ ਦਾ ਜੀ।
ਸਰ, ਲੜਕੀ ਦਾ ਮੈਡੀਕਲ ਕਰਵਾਇਆ
ਆਪ ਕਰਵਾਇਆ ਜਾ ਰਿਹਾ ਜੀ ਹੁਣ। ਰਾਤ ਡਾਕਟਰ ਅਵੇਲੇਬਲ ਨਹੀਂ ਹੈਗੀ, ਹੁਣ ਹਾਂ, ਹੁਣ ਕਰਾਇਆ ਜਾ ਰਿਹਾ ਜੀ।
ਲੇਡੀ ਪੁਲਿਸ ਵੀ ਆਈ?
ਲੇਡੀ ਪੁਲਿਸ ਆਈ ਜੀ।
ਕਿਹੜੀ ਮੈਡਮ?
ਏਐਸਆਈ ਬਲਵਿੰਦਰ ਕੌਰ ਜੀ। ਹਾਂਜੀ।